ਸੋ ਜੀ ਇਸ ਵਕਤ ਆਪਾਂ ਦਰਿਆ ਦੇ ਖਲੋਤੇ ਆਂ, ਜਿਹੜਾ ਕੋਟ ਬੁੱਢੇ ਤੋਂ ਅਗਲੇ ਬੰਨੇ ਪੈਂਦਾ ਦਰਿਆ। ਸੋ ਆਪਾਂ ਵੇਖ ਸਕਦੇ ਅਜੇ ਵੀ ਜਿਹੜਾ ਪਾਣੀ ਉਹ ਦਰਿਆ ਦੇ ਕਿਤਨਾ ਵਾ, ਲੋਕਾਂ ਦੀਆਂ ਫਸਲਾਂ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਨੇ। ਸੋ ਘਰ ਜਿਹੜੇ ਆ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਸੋ ਤੁਸੀਂ ਵੇਖ ਰਹੇ Delhi Fateh T.V। ਸੋ ਜਿਹੜੇ ਬੰਨੇ ਵੀ ਆਪਾਂ ਨਜ਼ਰ ਮਾਰਾਂਗੇ, ਉਸੇ ਬੰਨੇ ਪਾਣੀ ਹੀ ਪਾਣੀ ਆ ਤੇ ਲੋਕਾਂ ਦੇ ਜਿਹੜੀਆਂ ਜ਼ਮੀਨਾਂ ਆਪਾਂ ਵੇਖ ਸਕਦੇ ਹਾਂ ਬਿਲਕੁਲ ਜਿਹੜੀਆਂ ਉਹ ਨਸ਼ਟ ਹੋ ਚੁੱਕੀਆਂ, ਫਸਲਾਂ ਜਿਹੜੀਆਂ ਉਹ ਖਰਾਬ ਹੋ ਗਈਆਂ ਵਾ। ਜਿਹੜੀ ਪੈਲੀ ਆ ਉਹ ਆਵੇ ਦਰਿਆ ਦੇ ਵਿੱਚ ਕਿੰਨੀ ਜਿਹੜੀ ਉਹ ਰੁੜ ਕੇ ਜਾ ਚੁੱਕੀ ਆ। ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਫਿਰਨ ਡਿਆ, ਅਜੇ ਵੀ ਆਪਾਂ ਵੇਖ ਸਕਦੇ ਹਾਂ ਪਾਣੀ ਕਿੰਨਾ ਜ਼ਿਆਦਾ ਵਾ। ਸੋ ਗੱਲ ਕਰ ਲਈਏ ਕਿਸਾਨਾਂ ਦੀ ਕਿ ਕਿਸਾਨਾਂ ਦੇ ਪੱਲੇ ਤਾਂ ਅੱਗੇ ਹੀ ਕੁਛ ਨਹੀਂ ਹੈਗਾ। ਸੋ ਇਸ ਵਕਤ ਵੀ ਜਿਹੜਾ ਉਹ ਬਿਲਕੁਲ ਜਿਹੜੀਆਂ ਫਸਲਾਂ ਉਹਨਾਂ ਦੀਆਂ ਉਹ ਨਸ਼ਟ ਹੋ ਗਈਆਂ। ਆਪਾਂ ਵੇਖ ਸਕਦੇ ਹਾਂ ਜ਼ਮੀਨਾਂ ਹੀ ਅਗਲੇ ਬੰਨੇ ਜਿਹਦੇ ਪਾਣੀ ਖਲੋਤਾ ਔਰ ਝੋਨਾ ਜਿਹੜਾ ਮੋਢੀ ਮੁੱਢ ਦੀ ਤੇ ਹੋਰ ਉਹਨਾਂ ਦਾ ਕੁਛ ਨਹੀਂ ਹੈਗਾ, ਬਿਲਕੁਲ ਜਿਹੜੇ ਉਹ ਗਲ ਚੁੱਕੇ ਆ। ਦਰਿਆ ਨੇ ਪੈਲੀ ਵੀ ਖੋਲ ਖੋਲ ਕੇ ਲੋਕਾਂ ਦੀ ਜ਼ਮੀਨ ਜਿਹੜੀ ਆ ਉਹ ਵਿੱਚ ਲੈ ਆਇਆ ਵਾ। ਉਹ ਦਰਿਆ ਆਪਾਂ ਵੇਖ ਸਕਦੇ ਪਹਿਲਾਂ ਦਰਿਆ ਐਡਾ ਚੌੜਾ ਨਹੀਂ ਸੀ ਜਿੱਡਾ ਹੁਣ ਨੇ ਆਪਦਾ ਆਕਾਰ ਬਣਾ ਲਿਆ ਵਾ। ਦੂਰ ਦੂਰ ਤੱਕ ਆਪਾਂ ਨਿਗਾਹ ਮਾਰੀਏ ਤੇ ਇਹੋ ਹੀ ਕੁਛ ਆ। ਸੋ ਸਰਕਾਰ ਨੂੰ ਜਿਹੜਾ ਕਿਸਾਨਾਂ ਬਾਰੇ ਸੋਚਣਾ ਚਾਹੀਦਾ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ, ਅਗਲੀ ਵੀਡੀਓ 'ਚ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।